ਹਾਂਜੀ ਸਰ ਕੀ ਨਾਮ ਤੁਹਾਡਾ ਮੇਰਾ ਨਾਮ ਵਿਨੇਕ ਮਾਰਾ ਸਰ ਵਿਨੇਜ ਕੀ ਗੱਲਬਾਤ ਹੋਈ ਜੜੀ ਠੱਗੀ ਠੋਰੀ ਹੋਈ ਹੈ ਸਰ ਮੇਰੇ ਮੇਰੇ ਮਾਮਾ ਜੀ ਜੋ ਕਿ ਰਾਮ ਲਾਲ ਦਾ ਹੁੰਦਾ ਨਾਂ ਉਹ 2 ਸਾਲ ਪਹਿਲੇ ਗ੍ਰਫ ਚ ਲਟੈ ਰਹੇ ਸੀ ਉਹਨਾਂ ਦੀ ਜਾਣ ਪਛਾਣ ਮੋਹਿਤ ਸ਼ਰਮਾ ਦੇ ਨਾਮ ਹੁੰਦੇ ਜਿਹੜੇ ਕਲਾਸ਼ ਹੋ ਰਹੇ ਦਾ ਮੁੰਡਾ ਉਹਦੇ ਨਾਲ ਜਾਣ ਪਛਾਣ ਹੋਈ ਤੇ ਇਹਦਾ ਰਾਮ ਲਾਲ ਦਾ ਕੋਈ ਔਲਾਦ ਨਹੀਂ ਹੈਗੀ ਸੀ ਤੇ ਉਹਨੇ ਫਿਰ ਕਹਿ ਕਿ ਮੇਰੇ ਕੋਲ ਇੱਦਾਂ ਦਾ ਕੋਈ ਬਾਬਾ ਹੈ ਉਹ ਤੇਰੀ ਸਾਰੀ ਸਮੱਸਿਆ ਦਾ ਹੱਲ ਕਰ ਦੇਗਾ ਤੇ ਇਦਾਂ ਦਾ ਕਰਕੇ ਉਹਨਾਂ ਆਪਣੇ ਜਾਲ 'ਚ ਫਸਾਇਆ ਉਹਨੂੰ ਤੇ ਇਦਾਂ ਆਪਣੇ ਜਾਲ 'ਚ ਫਸਾਇਆ ਕਦੀ ਕਹਿੰਦਾ ਇਹਦੀ ਪੂਜਾ ਕਰਨੀ ਆ ਕਦੀ ਕਹਿੰਦੀ ਇਸ ਚੀਜ਼ ਦੀ ਪੂਜਾ ਕਰਨੀ ਆ ਕਦੀ ਇਦਾਂ ਦਾ ਕਰਕੇ 60 ਲੱਖ ਰੁਪਏ ਠੱਗੇ ਕਦੀ ਕਹਿੰਦਾ ਹੀਰਨ ਦੀ ਪੂਜਾ ਕਰਨੀ ਆ ਇੰਨੇ ਪੈਸੇ ਲੱਗਣੇ ਆ ਫਿਰ ਕਰਦਾ ਫਿਰ ਉਹਨਾਂ ਨਵਾਂ ਪਲਾਨ ਬਣਾਇਆ ਕਿ ਹੀਰਨ ਸਾਡੇ ਕੋਲ ਮਰ ਗਿਆ ਤੇ ਜਿਹਨੇ ਜਿਹੜੇ ਨੂੰ ਮੰਗਵਾਇਆ ਉਹਨਾਂ ਤੇਰੇ ਉੱਤੇ ਕੇਸ ਕਰਤਾ ਕਦੀ ਸੁਪਰੀਮ ਕੋਰਟ ਦਾ ਕੇਸ ਕਰਤਾ ਕਦੀ ਹਾਈ ਕੋਰਟ ਦਾ ਕਦੀ ਨਕਲੀ ਐਸਐਚਓ ਬਣ ਕੇ ਫੋਨ ਕਰੰਦਾ ਹੀ ਕਦੀ ਡੀਐਸਬੀ ਕੋਲ ਫੋਨ ਕਰਵਾਉਂਦਾ ਹੀ ਇਦਾਂ ਦਾ ਕਰਕੇ ਇਹ ਸਮੋਹ ਸ਼ਰਮਾ ਤੇ ਉਹਦੀ ਜਿਹੜੀ ਫੈਮਿਲੀ ਹੈ ਉਹਨਾਂ ਨੇ ਸਾਲਿਆਂ ਇਹਨੇ ਪਲੈਨ ਬਣਾਇਆ ਹੈਗਾ ਕਿ ਇਦਾਂ ਇਦਾਂ ਕਰਕੇ 60 ਲੱਖ ਰੁਪਏ ਉਹਨਾਂ ਠਗੀ ਕੀਤੀ ਹੋਗੀ ਉਹਨੇ ਘਰ ਨਹੀਂ ਕਦੀ ਗੱਲ ਕੀਤੀ ਵੀ ਇਸ ਤਰ੍ਹਾਂ ਮੇਰੇ ਨਾਲ ਗੱਲਬਾਤ ਹੋ ਰਹੀ ਹੈ ਹਾਂਜੀ ਜਦੋਂ ਵੀ ਗੱਲ ਕਰਦੇ ਸੀ ਉਹ ਟੋਕ ਦਿੰਦੇ ਸੀ ਕਿਦਾ ਕੋਈ ਗੱਲਬਾਤ ਨਹੀਂ ਹੈਗੀ ਆ ਮੈਂ ਠੀਕ ਆ ਤੇ ਮਤਲਬ ਕਿ 2-3 ਮਹੀਨੇ ਪਹਿਲੇ ਮੈਨੂੰ ਪਤਾ ਚੱਲਿਆ ਸੀ ਤੇ ਫਿਰ ਮੈਂ ਥੋੜੀ ਜੀ ਜਾਂਚ ਪੜਤਾਲ ਕੀਤੀ ਤੇ ਫਿਰ ਮੈਨੂੰ ਪਤਾ ਚੱਲਿਆ ਸੀ ਪੁਲਿਸ ਕੰਪਲੀਟ ਕੀਤੀ ਹੈ ਹਾਂਜੀ ਕੀਤੀ ਅੱਜ ਜਦੋਂ 12 ਮਾਰਚ ਨੂੰ ਕੀਤੀ ਸੀ ਕੰਪਲੇਨ ਤੇ ਅੱਜ 2 5 ਜੁਲਾਈ ਹੋ ਗਈ ਆ ਪੁਲਿਸ ਵੱਲੋਂ ਕੋਈ ਕਾਰਵਾਈ ਹੋਈ ਹੈ ਕਾਰਵਾਈ ਕਰਦੇ ਬੇ ਆ ਗਏ ਹੀ 2-3 ਵਾਰੀ ਤੇ ਉਹ ਕਹਿੰਦੇ ਕਿ ਚੱਲੇ ਵੈਰੀਫਿਕੇਸ਼ਨ ਕਰੀ ਜਾਂਦੇ ਆਪਾਂ ਐਫ ਆਈ ਆਰ ਹੋ ਗਈ ਹੈ ਹਾਂਜੀ ਐਫ ਆਈ ਆਰ ਕਰਵਾਈ ਆ ਕੀ ਮੰਗੀ ਕਰਦੇ ਆ ਮੰਗ ਇਹੀ ਹੈ ਕਿ ਉਹ ਤੇ ਉਹਨਾਂ ਨੇ ਇਹੀ ਸੋਚਿਆ ਹੈ ਕਿ ਮੁੰਡੇ ਨੂੰ ਸਜ਼ਾ ਹੋ ਜਾਏਗੀ ਤੇ ਆਪਾਂ ਕੋਈ ਪੈਸਾ ਨਹੀਂ ਦੇਣਾ ਤੇ ਆਪਾਂ ਸਜ਼ਾ ਨੂੰ ਕੀ ਕਰਨਾ ਸਾਨੂੰ ਮਤਲਬ ਕਿ 60 ਸਾਲ ਦੀ ਉਹਦੀ ਉਮਰ ਹੈ ਜਿੰਨੀ ਵੀ ਉਹ ਰਿਟਾਇਰਮੈਂਟ ਆਇਆ ਹੀ ਉਹ ਸਾਰੀ ਉਹਨੂੰ ਦੇ ਦਿੱਤੀ ਹੈ ਤੇ ਹੁਣ ਅਲੱਗੇ ਬਜ਼ੁਰਗ ਮਾਤਾ ਜੀ ਹੈ ਹੁੰਦੇ ਤੇ ਉਹ ਆਪੇ ਵੀ ਬਜ਼ੁਰਗ ਹੈ ਤੇ ਉਹਦੀ ਕੋਈ ਦੇਖਭਾਲ ਕਰਨ ਵਾਲਾ ਵੀ ਕੋਈ ਵੀ ਨਹੀਂ ਹੈ ਸੰਤੋਸ਼ ਤੁਹਾਡੇ ਘਰ ਲੈ ਤਾਂ ਕੀ ਨਾ ਆਏ ਆਰਾਮ ਲਾਹ ਕੀ ਗੱਲਬਾਤ ਹੋਈ ਜਿਹੜੀ ਤੁਹਾਡਾ ਟੱਕੀ ਹੋਈ ਹੈ ਤਦ ਵਾਪਸ ਅੜੀ ਹੋਈ ਜੀ ਇਹ ਦਾ ਦੋਸਤ ਸੀ ਰਾਧਾ ਸਵਾਮੀ ਸੀ ਇਹਦੇ ਨਾਲ ਆਉਂਦੇ ਜਾਂਦੇ ਸੀ ਇਹਨਾਂ ਨੇ ਉਹਨਾਂ ਨੂੰ ਲਾਲ ਜੀ ਚ ਕਿ ਆਸਾਂ ਕੀਤਾ ਕਿ ਧਲੇ ਘਰ ਬੱਚਾ ਨਹੀਂ ਹੈ ਤੇ ਤੂੰ ਮੈਂ ਕੋਈ ਲੋਜ ਕਰਾਉਂ ਇਹਨਾਂ ਨੇ ਕਿਹਾ ਕੰਨਾਂ ਦੀਆਂ ਇਹ ਨਹੀਂ ਕਿ ਐ ਦਾਈ ਇੱਦਾਂ ਹੀ ਸੋਚਿਆ ਸਾਥਿਆ ਜੇ ਨਾਇਣ ਕਿਹਾ ਕਿ ਚਲ 3 ਟਮਾ ਕਰਾਉਂਗਾ ਲਾਲ ਜੀ ਇਸ ਤਰ੍ਹਾਂ ਅੰਦਰ ਦੇ ਨਾਲੋਂ ਤੇ ਰਨ ਕੰਨਾ ਵੀ ਪੈਸੇ ਵੀ ਨਾਲ ਚਾਹੀਏ ਨੇ ਕੋਈ ਬਾਬਾ ਕੋਈ ਬਾਬਾ ਸਿਆਣਾ ਹੋਵੇ ਉਹ ਉਹਨਾਂ ਤੋਂ ਤੁਹਾਨੂੰ ਲਿਆਵਾਂਗੇ ਪਰ ਸਾਨੂੰ ਫੜਿਆ ਕਿੰਨੇ ਸਰ ਗੁਰਬਸਤੈ ਅਸਮੀ ਜਿਸਨਾ ਨੇ ਇਲਾਜ ਕਰਨ ਵੱਲ ਕਿਹਾ ਤੇ ਇਹਨਾਂ ਨੇ ਪੈਸੇ ਮੰਗਨੇ ਸ਼ੁਰੂ ਕਰ ਦਿੱਤੇ ਪੈਸੇ ਮੰਗਨੇ ਸ਼ੁਰੂ ਕਰਦੇ ਤੇ ਫਿਰ ਉਸ ਤੋਂ ਬਾਅਦ ਇਹਨਾਂ ਨੇ ਕਿਹਾ ਕਿ ਤਾਲਾ ਹੀਰਾਂ ਲੈਣਾ ਤਾਲਾ ਹੀਰਾਂ ਲੈਣਾ ਕਿ ਉਹ ਇਲਾਜ ਕਰ ਉਹ ਇਲਾਜ ਕਰਨੇ ਉਹ ਤਾਲਾ ਹੀਰਾਂ ਨੂੰ ਮਾਰ ਗਏ ਕਹਿੰਦਾ ਤਾਲਾ ਹੀਰਾਂ ਨੂੰ ਮਾਰ ਗਏ ਆ ਉਹਦੇ ਤੇ ਤੁਹਾਨੂੰ ਕੇਸ ਤੇ ਆ ਗਿਆ ਤੁਹਾਡੇ ਉੱਤੇ ਐਡਵੋਕੇਟ ਦੇ ਕੇਸ ਤੇ ਆ ਗਿਆ ਤਾਲਾ ਹੀਰਾਂ ਨੂੰ ਉਹਨਾਂ ਨੇ ਕਾਲੇ ਹੀਰਾਂ ਦਾ ਕੇਸ ਪਾਉਤਾ ਹੀਰਾਂ ਨੇ ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਾ ਕਿ ਕੇਸ ਪੈ ਗਿਆ ਹੈਗਾ ਕੋਈ ਕਾਗਜ਼ ਪੱਤਰ ਲਿਖਾਇਆ ਉਹਨੇ ਕੋਈ ਹਾਂ ਤੁਹਾਨੂੰ ਕਾਗਜ਼ ਪੱਤਰ ਦਿੱਤੇ ਜਾਲੀ ਕਾਗਜ਼ ਦਿੱਤੇ ਸਾਨੂੰ ਕੀ ਦਗਾ ਕੀ ਹੈਗਾ ਸੀਗਾ ਗੁੱਝਰ ਨਹੀਂ ਉਹਨਾਂ ਨੇ ਕਿਹਾ ਉਹ ਦਾਲਾਗਿਰ ਨਮਾਗਿਆ ਤੁਹਾਡੇ ਤੇ ਕੇਸ ਪੈ ਗਿਆ ਹੈ ਕੇਸ ਪੈਣ ਤੋਂ ਬਾਅਦ ਉਹਨਾਂ ਨੇ ਕਿਹਾ ਵੀ ਪੈਸੇ ਤੇ ਪੈਸੇ ਮੰਗਦੇ ਅਸੀਂ ਮੰਗਨੇ ਸ਼ੁਰੂ ਕਰ ਦਿੱਤੇ ਵੀ ਆਨੇ ਪੈਸੇ ਦਿਓ ਐਨੇ ਪੈਸੇ ਦਿਓ ਤੁਹਾਡੇ ਪਿਆਨਾ ਕੇਸ ਚੱਲ ਰਿਹਾ ਐ ਨਹੀਂ ਤਾਂ ਕੇਸ ਉਹਦੇ ਚੱਲਦਾ ਹੋਇਆ ਹੈ ਕਿੰਨੇ ਕ ਵੇਸੇ ਤੁਸੀਂ ਟ੍ਰਾਂਸਫਰ ਕੀਤੇ ਨੇ? ਟ੍ਰਾਂਸਫਰ ਵੀ ਆਹੀ ਬੋਲ 60 ਲੱਖ ਰੁਪਇਆ ਦੇਤਾ ਹਾਂ। ਕਿਹੜੇ ਕਿਹੜੇ ਖਾਤੇ 'ਚ ਕਿਤੇ ਤੁਸੀਂ? ਇਹ ਉਹਨੇ ਦੀ ਮਾਂ ਦੀ ਖਾਤੇ ਵਿੱਚ ਵੀ ਹੈ ਤੇ ਜਨਾਨੀ ਦੇ ਖਾਤੇ ਵਿੱਚ ਵੀ ਹੈ। ਹੋਰ ਕਿਹੜੇ ਕਿਹੜੇ ਖਾਤੇ 'ਚ ਗਏ ਨੇ? ਕਿਹੜਾ ਲੜਕਾ ਸੀਗਾ ਜਿਹੜਾ ਮੇਨ ਹੈਗਾ ਜੀਆ? ਹਾਂ, ਮੋਹੀਦ ਸ਼ਰਮਾ ਤੇ ਉਸਦੀ ਵਾਈਫ ਤੇ ਉਸਦੀ ਮਦਰ। ਉਹ ਬਾਬਾ ਕੌਣ ਸੀਗਾ? ਬਾਬਾ ਕੌਣ ਸੀਗਾ? ਬਾਬਾ ਹੀ ਦੇਖਿਆ ਨਹੀਂ ਜੀ। ਬਾਬਾ ਨੇ ਹੀ ਦੇਖਿਆ ਨਹੀਂ ਬਾਬਾ ਉਹਨੂੰ ਕੋ ਪਤਾ ਹੈਗਾ। ਸਾਨੂੰ ਨਹੀਂ ਪਤਾ ਬਾਬੇ ਜਿਹੜਾ ਹਿਰਨ ਕਹਿੰਦੇ ਮਰ ਗਿਆ ਸੀ ਤੁਸੀਂ ਦੇਖ ਹਾਂ ਹਿਰਨ ਮਰ ਗਿਆ ਜਿਹੜਾ ਕਹਿੰਦੇ ਉਹਦੇ ਤੋਂ ਤੁਹਾਡਾ ਕੇਸ ਚੱਲੂਗਾ ਨਹੀਂ ਤੇ ਤੁਸੀਂ ਦੇਖਿਆ ਕੋਈ ਉਹ ਹਿਰਨ ਵੋ ਬੋਲ ਨਹੀਂ ਆ ਜੀ ਤੁਸੀਂ ਕਿਸੇ ਹਵਾਂ ਦੇ ਵਿੱਚ ਗਏ ਸੀਗੇ ਇਹ ਕੋਈ ਨਹੀਂ ਕੇਸ ਹਨ ਕਿਤੇ ਨਹੀਂ ਘੜਿਆ ਉਹਨੇ ਨਾਲ ਆਪੀ ਜਾਂਦਾ ਰਿਹਾ ਕਿੰਨੇ ਕੇ ਪੈਸੇ ਥੋਲੇ ਕੋਠਾ ਲਏ ਉਹਨੇ 60 ਲੱਖ ਰੁਪਈਆ ਖਾ ਲਿਆ ਸਟੋਰੀ ਵਿੱਚ ਪੁਲਿਸ ਨੂੰ ਕੰਪਲੀਟ ਕੇ ਆਪਣੇ ਖਾਦੇ ਕੇ ਸਾਡੇ ਕੋਲ ਪੈਸੇ ਲੈ ਲਿਆ ਨੇ ਲਾਲਚੀ ਬੰਦੇ ਨੇ ਪੁਲਿਸ ਕੰਪਲੇਟ ਕੀਤੀ ਹੈ ਪੁਲਿਸ ਮੁਲਿਆਦ ਕੀਤੀ ਪੁਲਿਸ ਕੰਪਲੇਟਸ ਜੁਕਦੀ ਨਹੀਂ ਪਈ ਕੀ ਮੰਗ ਕੇ ਕਰਦੇ ਹੋ ਮੰਗੋ ਘਨ ਅਨੇਸ ਅਹਿੰਦ ਤੇ ਜਾਣਿਆ ਸਭ ਇਹਨਾਂ ਸਾਬੋਨੀ ਚਾਹੀਏ ਗੱਲ ਸਾਨੂੰ ਸਾਡੇ ਸਾਢੇ ਹੱਥ ਪੈਸੇ ਮਿਲਨੇ ਚਾਹੀਏ ਅ ਇਹਦੇ ਚ ਅਸੀਂ ਸਾਡੇ ਕੋ ਕੰਪਲੇਂਟ ਇੱਕ ਰੀਸੀਵ ਹੋਈ ਸੀਗੀ ਫਿਰ ਡੀਐਸਪੀ ਤਾਰ ਵੱਲੋਂ ਇਹਨਾਂ ਦੀ ਸਰ ਵੱਲੋਂ ਇਹਨਾਂ ਦੀ ਇਨਕੁਆਇਰੀ ਕੀਤੀ ਗਈ ਹੈ ਇਨਕੁਆਇਰੀ ਤੋਂ ਬਾਅਦ ਐਫਆਈਆਰ ਰਜਿਸਟ੍ਰੇਸ਼ਨ ਹੋਈ ਹੈ ਐਫਆਈਆਰ ਨੰਬਰ 77 420 467 671 120 ਬੀ ਲਈ ਹੈ ਨਾਲ ਇਦੇ ਚ ਜਿਹੜਾ ਕੰਪਲੇਨੈਂਟ ਸੀਗਾ ਉਹਦੇ ਤੋਂ ਆਲਮੋਸਟ 60 ਲੱਖ ਦੀ ਠੱਗੀ ਹੋਈ ਹੈ ਜੋ ਇਨੀਸ਼ੀਅਲੀ ਪਤਾ ਲੱਗਾ ਕਿ ਉਹਦੇ ਘਰ ਬੱਚਾ ਵਗੈਰਾ ਨਹੀਂ ਸੀਗਾ ਤੇ ਉਸ ਤਰੀਕੇ ਦੇ ਨਾਲ ਉਹਨੂੰ ਸਲਾਇਆ ਗਿਆ ਕਿ ਹਾਂ ਤੁਸੀਂ ਤੇ ਤੇਰੇ ਘਰ ਬੱਚਾ ਹੋਊਗਾ ਤੇ ਇਸ ਤਰੀਕੇ ਨਾਲ ਬਾਬਾ ਜੇ ਬਣ ਕੇ ਉਸ ਤੋਂ 60 ਲੱਖ ਰੁਪਏ ਦੀ ਠੱਗੀ ਹੋਈ ਹੈ ਜਿੱਚੋਂ ਆਊਂਡ 30 ਲੱਖ ਰੁਪਿਆ ਬੈਂਕ ਟ੍ਰਾਂਸਫਰ ਤਾਂ ਬੰਦਾਦਰ ਜੋ ਗਿਆ ਜੀ ਹਾਂਜੀ ਹਾਂਜੀ ਕੇਸ ਸਜੈਸਟਡ ਹੋ ਗਿਆ ਰੋਕੀ ਪੜਿਆ ਗਿਆ ਰੂਪੀ ਤੇ ਰੇਡ ਕੀਤੀ ਹੈ ਜੀ ਉਹਨੂੰ ਜਲਦੀ ਅਰੈਸਟ ਕੀਤਾ ਜਾਵੇ